ਇਹ ਗੱਲ ਅੱਜ ਆਈ ਹੈ ਸਾਡੇ ਕੋਲ ਕੁਲਦੀਪ ਸਿੰਘ ਜੀ, ਬਿਲਗਾ ਪਿੰਡ, ਜ਼ਿਲ੍ਹਾ ਜਲੰਧਰ ਤੋਂ, ਜ਼ਿਲ੍ਹਾ ਜਲੰਧਰ ਤੋਂ ਜੀ, ਬਿਲਗਾ ਪਿੰਡ ਤੋਂ ਕਿਸਾਨ, ਸਾਡਾ ਛੋਟਾ ਕਿਸਾਨ ਜਿਹਦੇ ਕੋਲ ਦੋ ਕਿੱਲੇ ਆ, ਦੋ।
ਸਾਲ ਹੋ ਗਿਆ ਮੈਨੂੰ ਧੱਕੇ ਖਾਂਦੇ ਨੂੰ ਤੇ ਹਾਰ ਕੇ ਮੈਂ ਇਹਨਾਂ ਦੇ ਕੋਲੇ ਆਇਆ, ਕੁੰਬੜਾ ਸਾਹਿਬ ਕੋਲੇ।
ਠੀਕ ਹੈ ਜੀ।
ਇਹਨੇ ਮੇਰੀ ਗੱਲ ਸੁਣੀ ਆ ਤੇ ਮੈਂ ਸਰਕਾਰ ਦੇ ਕੋਲੇ ਵੀ, ਐਸ ਐਸ ਪੀ ਸਾਹਿਬ ਕੋਲੇ ਔਰ ਡੀ ਐਸ ਪੀ ਕੋਲੇ, ਅ ਦੂਜਾ ਐਮ ਐਸ ਡੀ ਐਮ ਕੋਲੇ ਵੀ ਪਹੁੰਚਾ, ਪਰ ਮੈਨੂੰ ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਇੱਕ ਨਿਊਜ਼ ਪਹੁੰਚੀ ਹੈ। ਜਲੰਧਰ ਜ਼ਿਲ੍ਹੇ ਦੇ ਪਿੰਡ ਬਿਲਗਾ ਦੇ ਛੋਟੇ ਕਿਸਾਨ ਕੁਲਦੀਪ ਸਿੰਘ ਨੂੰ ਲਗਾਤਾਰ ਅਵਤਾਰ ਹੈਨਰੀ ਦਾ ਪਰਿਵਾਰ ਜਿਹੜਾ ਤੰਗ ਕਰ ਰਿਹਾ। ਉਸ ਦੀ ਜ਼ਮੀਨ ਨੂੰ ਰਸਤਾ ਜਾਂਦਾ ਏ, ਲਗਾਤਾਰ ਵੀਹ ਸਾਲਾਂ ਤੋਂ ਉਸ ਦੇ ਨਾਲ ਜ਼ਿਆਦਤੀ ਹੋ ਰਹੀ ਹੈ। ਸੋ ਇਨਸਾਫ ਦੀ ਮੰਗ ਕਰ ਰਿਹਾ ਕੁਲਦੀਪ ਸਿੰਘ ਅੱਜ ਪਹੁੰਚਿਆ ਹੈ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਦੇ ਕੋਲ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੀ ਡਿਟੇਲ। ਕੁੰਬੜਾ ਸਾਹਿਬ ਦੇ ਕੋਲ ਸ਼ਿਕਾਇਤ ਲੈ ਕੇ ਆਏ ਨੇ। ਸੋ ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ ਔਰ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਸਾਡੀ ਵੀ ਸਰਕਾਰ ਨੂੰ ਬੇਨਤੀ ਹੈ ਵੀ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।
ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕੀ ਹੈ ਪੂਰਾ ਮਸਲਾ, ਕਿਸ ਗੱਲ ਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਹਰ ਰੋਜ਼ ਸਾਡੀ ਦੱਬੀ ਕੁਚਲੀ ਆਵਾਜ਼, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਤੇ ਅੱਜ ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਜੋ ਪਿਛਲਾ ਲੰਮੇ ਸਮੇਂ ਤੋਂ ਮੋਰਚਾ ਚੱਲ ਰਿਹਾ ਹੈ, ਇੱਥੇ ਹਰ ਰੋਜ਼ ਹਰ ਇੱਕ ਜ਼ਿਲ੍ਹੇ ਤੋਂ ਜਿਹੜਾ ਹੈ ਪੀੜਤ ਵਿਅਕਤੀ ਆਉਂਦਾ ਹੈ, ਚਾਹੇ ਉਹ ਐਸਸੀ ਹੋਵੇ, ਬੀਸੀ ਹੋਵੇ ਜਾਂ ਜਨਰਲ ਹੋਵੇ, ਕੋਈ ਕੈਟਾਗਰੀ ਦਾ ਹੋਵੇ, ਪਰ ਜਿਹਦੇ ਅੱਤਿਆਚਾਰ ਭ੍ਰਿਸ਼ਟਾਚਾਰ ਹੋਇਆ ਉਹ ਆਪਣੀ ਇੱਥੇ ਫਰਿਆਦ ਰੱਖਦਾ ਤੇ ਤੁਹਾਡੇ ਰਾਹੀਂ ਅਸੀਂ ਅੰਨ੍ਹੀ ਤੇ ਗੂੰਗੇ ਅਫਸਰਾਂ ਨੂੰ ਤੱਕ ਆਵਾਜ਼ ਤੁਹਾਡੀ ਪਹੁੰਚਾਉਂਦੇ ਹਾਂ। ਤੇ ਗੱਲ ਅੱਜ ਆਈ ਹੈ ਸਾਡੇ ਕੋਲ ਕੁਲਦੀਪ ਸਿੰਘ ਜੀ, ਬਿਲਗਾ ਪਿੰਡ, ਜ਼ਿਲ੍ਹਾ ਜਲੰਧਰ ਤੋਂ, ਜ਼ਿਲ੍ਹਾ ਜਲੰਧਰ ਤੋਂ ਜੀ, ਬਿਲਗਾ ਪਿੰਡ ਤੋਂ ਕਿਸਾਨ, ਸਾਡਾ ਛੋਟਾ ਕਿਸਾਨ ਜਿਹਦੇ ਕੋਲ ਦੋ ਕਿੱਲੇ ਆ, ਦੋ ਏਕੜ ਵਾਲਾ ਕਿਸਾਨ ਜਿਹੜਾ ਗਰੀਬ ਕਿਸਾਨ ਕਿਹਾ ਜਾਂਦਾ, ਛੋਟਾ ਕਿਸਾਨ ਕਿਹਾ ਜਾਂਦਾ, ਤੇ ਦੋ ਕਿੱਲਿਆਂ ਵਾਲਾ ਤੇ ਉੱਥੇ ਦਾ ਇੱਕ ਸਾਬਕਾ ਮੰਤਰੀ ਹੈਨਰੀ ਜੀ, ਅਵਤਾਰ ਹੈਨ ਅਵਤਾਰ ਹੈਰੀ ਅਵਤਾਰ ਹੈਨਰੀ ਜੀ, ਅਵਤਾਰ ਹੈਨਰੀ ਜੀ ਤੇ ਉਹਦਾ ਬੇਟਾ ਇੱਕ ਬਾਵਾ ਹੈਨਰੀ ਹੈ ਸ਼ਾਇਦ, ਜਿਹੜਾ ਮੌਜੂਦਾ ਐਮ ਐਲ ਏ ਹੈ। ਕਾਂਗਰਸ ਨੇ ਉਹਦੇ ਬਕਸੇ ਸਾਰਾ ਕੁਝ ਬਖਸ਼ਿਆ, ਪਰ ਲੇਕਿਨ ਇਸ ਜਿਹੜੀ ਹੈ ਨੀਤ ਹੈ ਇੱਕ ਅੱਠ ਮਰਲੇ ਜਾਂ ਦਸ ਮਰਲੇ ਦੇ ਰਸਤੇ ਤੇ ਫਿੱਟ ਗਈ। ਇਸ ਵਿਅਕਤੀ ਨੂੰ ਤੰਗ ਪਰੇਸ਼ਾਨ ਪਿਛਲੇ ਵੀਹ ਸਾਲਾਂ ਤੋਂ ਕਰ ਰਿਹਾ। ਵੀਹ ਸਾਲਾਂ 'ਚ ਸਰਕਾਰਾਂ ਬਦਲੀਆਂ, ਅਕਾਲੀ ਦਲ ਆਇਆ, ਕਾਂਗਰਸ ਆਈ, ਆਮ ਆਦਮੀ ਪਾਰਟੀ ਆਈ, ਪਰ ਮਸਲਾ ਉੱਥੇ ਦਾ ਉੱਥੇ ਆ।
ਇਹ ਵਿਅਕਤੀ ਨੇ ਜਦੋਂ ਨਾ ਪ੍ਰਸ਼ਾਸਨ ਨੇ, ਸਿਵਲ ਪ੍ਰਸ਼ਾਸਨ ਨੇ, ਲੋਕਲ ਪ੍ਰਸ਼ਾਸਨ ਨੇ ਨਾ ਸੁਣਾਈ ਕਰੀ ਤਾਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਦੀ ਡਾਇਰੈਕਸ਼ਨ ਅਨੁਸਾਰ ਇੱਕ ਮਿਣਤੀ ਹੁੰਦੀ ਹੈ, ਨਿਸ਼ਾਨਦੇਹੀ ਹੁੰਦੀ ਹੈ। ਨਿਸ਼ਾਨਦੇਹੀ ਤੇ ਬੰਦਾ ਜਿਹੜਾ ਪੇਸ਼ ਨਹੀਂ ਹੁੰਦਾ, ਸਾਬਕਾ ਮੰਤਰੀ ਪੇਸ਼ ਨਾ ਹੋਏ ਤਾਂ ਉੱਥੇ ਠੱਡੀਆਂ ਗੱਡ ਦਿੱਤੀਆਂ ਗਈਆਂ, ਪਰ ਉਹਨਾਂ ਨੇ ਠੱਡੀਆਂ ਪੱਟ ਕੇ ਜਿਹੜੀਆਂ ਹੈਗੀਆਂ ਨਿਸ਼ਾਨਦੇਹੀ ਦੀਆਂ ਪਾਸੇ ਗੇਰਤੀਆਂ। ਤੇ ਉਹ ਇਸ ਮਨਸਾ 'ਚ ਹੈ ਵੀ ਜੇਕਰ ਰਸਤਾ ਨਾ ਦੱਬਿਆ ਗਿਆ, ਨਾ ਮਿਲਿਆ ਤਾਂ ਮੈਨੂੰ ਸਸਤੇ ਭਾਅ ਦੀ ਜ਼ਮੀਨ ਖਰੀਦੂਗਾ ਜਾਂ ਇਹਦੀ ਮੈਂ ਜ਼ਮੀਨ ਦੱਬਾਂਗਾ। ਇਹ ਸਾਰੇ ਨੂੰ ਦੇਖਦੇ ਹੋਏ ਇਹਨਾਂ ਸਾਰਾ ਆਪਣੇ ਮੋਰਚੇ ਤੱਕ ਪਹੁੰਚ ਕੀਤੀ ਹੈ। ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਜੀ, ਇੱਕ ਲਿਖਤੀ ਦਰਖਾਸਤਾਂ ਮਾਨਯੋਗ ਰਾਜਪਾਲ ਪੰਜਾਬ ਨੂੰ, ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਲਿਖਤੀ ਦਰਖਾਸਤਾਂ ਦੇ ਰਹੇ ਹਾਂ, ਇਹ ਫਰਿਆਦ ਲਿਖ ਕੇ ਵੀ ਇਸ ਕਿਸਾਨ ਨੂੰ ਨਿਆਂ ਇਨਸਾਫ ਮਿਲੇ ਤੇ ਉਸ ਸਾਬਕਾ ਮੰਤਰੀ ਦੇ ਖਿਲਾਫ ਕਾਰਵਾਈ ਹੋਵੇ। ਤੇ ਜੇਕਰ ਨਹੀਂ ਹੁੰਦੀ ਤਾਂ ਪੰਦਰਾਂ ਦਿਨ ਤੋਂ ਬਾਅਦ ਅਸੀਂ ਡੀਸੀ ਜਲੰਧਰ, ਐਸਐਸਪੀ ਜਲੰਧਰ ਦਾ ਘਿਰਾਓ ਕਰਾਂਗੇ ਤੇ ਪਿੱਟ ਸਿਆਪਾ ਕਰਾਂਗੇ। ਤੇ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਜ਼ਿਲ੍ਹਾ ਜਿਹੜਾ ਜਲੰਧਰ ਦੇ ਹੋਰ ਵੀ ਪੀੜਤ ਲੋਕ ਜਿੱਥੇ ਪ੍ਰਸ਼ਾਸਨ ਦੀ ਸਰ ਨਹੀਂ ਸੁਣਾਈ ਹੁੰਦੀ ਤੇ ਕੋਈ ਸਰਕਾਰੀ ਬਾਬੂ ਨਹੀਂ ਸੁਣਦਾ, ਉਹਨਾਂ ਨੂੰ ਇਕੱਠੇ ਹੋ ਕੇ ਬੇਨਤੀ ਕਰਦੇ ਹਾਂ ਤੇ ਇਕੱਠੇ ਹੋ ਤਾਂ ਕਿ ਦਰਵਾਜ਼ਾ ਖੜਕਾਓ, ਦਰਵਾਜ਼ਾ ਖੜਕਾ ਕੇ ਆਪਾਂ ਇਹਨਾਂ ਦਾ ਜਿਹੜਾ ਸਾਰਾ ਮੁਕਤੀ ਕਰਾ ਕੇ ਇਹਨਾਂ ਨੂੰ ਨਿਆਂ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਕੁਲਦੀਪ ਸਿੰਘ ਆ ਜੀ।
ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕੁਲਵਿੰਦਰ ਸਿੰਘ ਕੁੰਬੜਾ ਵੱਲੋਂ ਤੁਹਾਡੇ ਅਹ, ਮਸਲੇ ਨੂੰ ਲੈ ਕੇ, ਕੀ ਹੈ ਪੂਰਾ ਮਸਲਾ?
ਹਾਂਜੀ ਹਾਂਜੀ ਮਸਲਾ ਜੀ ਰਸਤੇ ਦਾ ਜੀ।
ਦਿਓ ਜਾਣਕਾਰੀ। ਠੀਕ ਹੈ ਜੀ।
ਵੀਹ ਸਾਲ ਹੋ ਗਏ ਮੈਨੂੰ ਧੱਕੇ ਖਾਂਦੇ ਨੂੰ, ਅਤੇ ਹਾਰ ਕੇ ਮੈਂ ਇਹਨਾਂ ਦੇ ਕੋਲੇ ਆਇਆ, ਕੁੰਬੜਾ ਸਾਹਿਬ ਕੋਲੇ, ਇਹਨੇ ਮੇਰੀ ਗੱਲ ਸੁਣੀ ਆ ਅਤੇ ਮੈਂ ਸਰਕਾਰ ਦੇ ਕੋਲੇ ਵੀ, ਐਸ ਐਸ ਪੀ ਸਾਹਿਬ ਕੋਲੇ ਔਰ ਡੀ ਐਸ ਪੀ ਕੋਲੇ, ਦੂਜਾ ਐਮ ਐਸ ਡੀ ਐਮ ਕੋਲੇ ਵੀ ਪਹੁੰਚਾ, ਪਰ ਮੈਨੂੰ ਕਿਸੇ ਨੇ ਵੀ ਇਨਸਾਫ ਨਹੀਂ ਦਿੱਤਾ।
ਠੀਕ ਹੈ ਜੀ।
ਵੀਹ ਸਾਲਾਂ ਦੀ ਲੜਾਈ,
ਵੀਹ ਸਾਲਾਂ ਦੇ ਵਿੱਚ ਮੈਂ ਦਰ ਦਰ ਦੇ ਧੱਕੇ ਖਾਂਦਾ। ਹਾਈ ਕੋਰਟ ਵੱਲੋਂ ਮੇਰਾ ਕੇਸ ਮੇਰਾ ਕਲੀਅਰ ਹੋਇਆ ਅਤੇ ਮੈਨੂੰ ਉਹ ਵੀ ਜਾਣੀ ਕਿ ਇਹ ਨਹੀਂ, ਕੋਈ ਵੀ ਨਹੀਂ ਇਨਸਾਫ ਮਿਲਿਆ।
ਵੀਹ ਸਾਲਾਂ ਦੇ ਵਿੱਚ ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਗਈਆਂ?
ਦੇਖੋ ਜੀ, ਸਰਕਾਰ ਅਕਾਲੀਆਂ ਦੀ ਵੀ ਆਈ, ਕਾਂਗਰਸ ਦੀ ਵੀ ਆਈ, ਆਪ ਦੀ ਵੀ ਆਈ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਰ ਕੇ ਮੈਂ ਵੀਰ ਜੀ ਦੇ ਕੋਲੇ ਪਹੁੰਚਾ ਅਤੇ ਮੈਂ ਧੱਕੇ ਖਾਧੇ। ਜੋ ਟਰੈਕਟਰ ਦੀ ਲੋੜ ਆ, ਕਿਸੇ ਦਾ ਟਰੈਕਟਰ ਲੈ ਕੇ ਮੈਂ ਆਪਣੇ ਖੱਤਿਆਂ ਦੇ ਵਿੱਚ ਵਹਾਈ ਕਰਨੀ, ਕਿਸੇ ਦੇ ਖੱਤਿਆਂ ਦੇ ਵਿੱਚ ਹੀ ਆਉਣਾ। ਮੇਰਾ ਰਸਤਾ ਹੋਵੇ, ਮੈਂ ਆਪਣਾ
ਕਿੰਨਾ ਰਸਤਾ ਕਿੰਨਾ ਹੈ ਜੀ ਤੁਹਾਡਾ ਜਿਸ ਪਾਸੇ ਜਿਹੜਾ ਤੁਹਾਡਾ ਚੱਲ ਰਿਹਾ ਰੌਲਾ?
ਰਸਤਾ ਸਾਰਾ ਅੱਠ ਮਰਲੇ ਆ ਜੀ, ਅੱਠ ਜਾਂ ਦਸ ਮਰਲੇ ਹੋਊ
ਅੱਠ ਦਸ ਮਰਲੇ
ਠੀਕ ਹੈ ਜੀ।
ਅਤੇ ਬਸ ਇਹ ਤੋਂ ਵਾਧੂ ਨਹੀਂ ਹੈ। ਬਾਕੀ ਹੁਣ ਮੈਨੂੰ ਇੰਨੀ ਪ੍ਰੋਬਲਮ, ਮੈਂ ਕਿਸੇ ਦੇ ਖੱਤੇ ਦੇ ਵਿੱਚ ਹੀ ਜਾਂ ਕਿਸੇ ਦੇ ਬੰਨੇ ਦੇ ਉੱਤੇ ਹੀ ਆਉਣਾ, ਮੈਨੂੰ ਬਹੁਤ ਪ੍ਰੋਬਲਮ ਆ। ਮੇਰਾ ਪਰਿਵਾਰ ਆ, ਮੇਰੇ ਬੱਚੇ ਆ, ਉਹ ਵੀ ਹੁਣ ਦੇਖੋ ਹਨੇਰੇ ਸਨੇਰੇ ਅਸੀਂ।
ਇਹ ਜਿਹੜੀ ਅੱਠ ਦਸ ਮਰਲੇ ਤੁਸੀਂ ਗੱਲ ਕਰ ਰਹੇ ਹੋ ਜਗ੍ਹਾ ਦੀ, ਇਹ ਇਹ ਰਜਿਸਟਰੀ ਕਿਹਦਾ ਨਾਮ ਤੇ ਹੈ ਜੀ?
ਹਾਂਜੀ,
ਇਹ
ਰਜਿਸਟਰੀ ਮੇਰੇ ਨਾਂ ਦੇ ਫਰਜ਼ ਜੀ ਮੇਰੇ ਬੋਲਦੀ ਆ ਜੀ। ਹਾਂਜੀ, ਅਤੇ ਦੋ ਵਾਰੀ ਸਾਡਾ ਉਹ ਹੋ ਚੁੱਕਾ, ਮਿਣਤੀ ਹੋ ਚੁੱਕੀ ਆ, ਬੁਰਜੀਆਂ ਗੱਡੀਆਂ।
ਬੁਰਜੀਆਂ ਕੱਢ ਲਈਆਂ।
ਇਹ ਇਹ ਕਿਉਂ ਨਹੀਂ ਹੱਲ ਹੋ ਰਿਹਾ ਤੁਹਾਡਾ?
ਇਹ ਨਹੀਂ ਜੀ, ਕੋਈ
ਕੀ ਕੋਈ ਪ੍ਰੈਸ਼ਰ ਹੈ ਪਾਰਟੀ ਦਾ ਕਿਆ, ਮਤਲਬ ਕਿਉਂ ਨਹੀਂ ਹੱਲ ਹੋ ਰਿਹਾ ਤੁਹਾਡਾ?
ਕੋਈ ਹੱਲ ਨਹੀਂ ਹੋ ਰਿਹਾ। ਤਕੜਾ ਬੰਦਾ ਇਹ,
ਕੀ ਨਾਂ ਕੀ ਹੈ ਬੰਦੇ ਦਾ ਜੀ?
ਅਵਤਾਰ ਹੈ ਜੀ।
ਇਹ ਹੈ ਕੌਣ, ਕੀ ਕਰਦਾ ਜੀ?
ਇਹ ਇਹਨਾਂ ਦੀ ਆਪਣੀਆਂ ਬੱਸਾਂ ਚੱਲਦੀਆਂ।
ਨਹੀਂ, ਇਹਦਾ ਪਿਛੋਕੜ ਕੀ ਹੈ?
ਪਿਛੋਕੜ ਜੀ ਸਾਡਾ ਮੰਤਰੀ ਆ।
ਸਾਬਕਾ ਮੰਤਰੀ ਹੈ, ਮੰਤਰੀ ਹੈ ਕਾਂਗਰਸ ਦਾ।
ਪੰਜਾਬ ਦਾ ਮੰਤਰੀ ਰਹਿ ਚੁੱਕਿਆ।
ਹਾਂਜੀ ਹਾਂਜੀ।
ਹੁਣ ਅੱਗੇ ਅੱਗੇ ਜੇ ਸੁਣਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਕਰੋਗੇ ਜੀ?
ਕਰਤਾਰ ਬੱਸ ਜੀ। ਨਹੀਂ ਜੀ ਹੁੰਦੀ, ਨਹੀਂ ਹੁੰਦੀ ਜੀ।
ਅੱਗੇ ਅਗਲੇ ਦਾ ਜਿਹੜਾ ਐਕਸ਼ਨ ਹੈ, ਉਹ ਕੀ ਕਰੋਗੇ ਜੀ?
ਉਹ ਕਹਿੰਦਾ ਹੁਣ ਬਸ ਆਹੀ ਆ ਜੀ, ਇਹਨਾਂ ਦੇ ਹੁਣ ਕੋਲ ਆਏ ਆ, ਜੋ ਕਹਿਣਗੇ ਅਸੀਂ ਕਰਾਂਗੇ ਜੀ। ਵੀ ਜਿੱਦਾਂ ਘਿਰਾਓ ਵੀ ਕਰਨਾ ਕਰਾਂਗੇ ਅਸੀਂ, ਕਿਉਂ ਆਪਣੀ ਲੋੜ ਨੂੰ ਕਰਨਾ, ਅਸੀਂ ਧੱਕੇ ਖਾਂਦੇ ਹਾਂ। ਨਾ ਅਸੀਂ ਆਪਣੇ ਰਸਤੇ ਦੇ ਵਿੱਚ ਨਾ ਪਸ਼ੂ ਭਾਅ ਨੂੰ ਅਸੀਂ ਕਿਸੇ ਨੂੰ ਨਹੀਂ ਪਹੁੰਚ ਪਹੁੰਚ ਸਕਦੇ। ਆਪਣਾ ਰਸਤਾ ਹੋਵੇ, ਅਸੀਂ ਆਪਣੇ ਰਸਤੇ ਸੌ ਗੱਡਾ ਭੇਟਾ, ਕਿਸੇ ਟਰਾਲੀ ਲਿਆ ਕੇ ਮੰਗਣੀ ਮੰਗ ਕੇ ਲਿਆਉਣੀ, ਕਿਸੇ ਦਾ ਟਰੈਕਟਰ ਲਿਆ ਕੇ ਮੰਗ ਕੇ ਲਿਆਉਣਾ। ਅਸੀਂ ਆਪਣੇ ਖੇਤ ਦੇ ਵਿੱਚ ਆਪਣੇ ਪਸ਼ੂਆਂ ਦੇ ਕੋਲ ਨਹੀਂ ਆ। ਜੇ ਕੋਈ ਸਮਾਨ ਲਿਆਉਣਾ, ਆਪਣੇ ਪਸ਼ੂਆਂ ਦੇ ਕੋਲ ਹੀ ਲਿਆ ਸਕਦੇ।
ਇੱਕ ਹੋਰ ਵੀ ਹਾਂ ਜੇ ਕਰੀ ਹੁਣ।
ਮੈਂ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਣ ਮੋਰਚਾ ਮੁਹਾਲੀ ਦੀਆਂ ਸੱਤ ਲਾਈਟਾਂ ਤੋਂ ਬੋਲ ਰਿਹਾ। ਇਹ ਮੋਰਚਾ ਜਿਹੜਾ ਬੇਧਿਰਿਆਂ ਦੀ ਧਿਰ ਹੈ, ਨਿਆਸਰਿਆਂ ਦਾ ਆਸਰਾ। ਇੱਥੇ ਬਹੁਤ ਸਾਰੇ ਲੋਕ ਜਿਹੜੇ ਪੀੜਤ ਪਰਿਵਾਰ ਨੇ, ਜਿਹੜੇ ਸਰਕਾਰਾਂ ਤੋਂ ਪੀੜਤ ਨੇ, ਦੋਵਾਂ ਸਰਕਾਰਾਂ ਤੋਂ, ਸਰਕਾਰ ਭਾਵੇਂ ਕੋਈ ਵੀ ਹੈ, ਸਰਕਾਰ ਸਾਰੀ ਉੱਤਰ ਕਾਂਟੋ ਮੈਂ ਚੜ੍ਹਾਂ ਵਾਲੀ ਗੱਲ ਹੈ ਤੇ ਲੁੱਟ ਤੇ ਪਏ ਨੇ, ਗਰੀਬ ਦੀ ਕੋਈ ਸੁਣਵਾਈ ਨਹੀਂ। ਗਰੀਬ ਦੀ ਸੁਣਵਾਈ ਤੇ ਇੱਕੋ ਤੇ ਇੱਕ ਹੈ, ਜਿੱਦਾਂ ਮੈਂ ਵਾਂ, ਮੇਰੇ ਨਾਲ ਦੋ ਹਜ਼ਾਰ ਅੱਠ ਵਿੱਚ ਸਰਕਾਰ ਨੇ ਧੱਕਾ ਕੀਤਾ। ਉਹ ਜਿਹੜਾ ਧੱਕਾ ਵਾ ਉਹ ਇਹ ਸੀ ਕਿ ਮੈਂ ਫਤਿਹਗੜ੍ਹ ਚੂੜੀਆਂ ਦੀ ਇਲੈਕਸ਼ਨ ਤੇ ਖਲੋਨਾ, ਲੋਕਲ ਇਲੈਕਸ਼ਨਾਂ ਨੌ ਤੱਕ, ਨੌ ਤੋਂ ਗਿਆਰਾਂ ਤੱਕ ਸਾਰੀਆਂ ਵੋਟਾਂ ਮੈਨੂੰ ਪੈਂਦੀਆਂ ਤੇ ਉਹਨੇ ਫਿਰ ਅਕਾਲੀ ਸਰਕਾਰ ਉੱਥੇ ਆਣ ਕੇ ਉੱਤੇ ਕਬਜ਼ਾ ਕਰਦੀ ਆ ਔਰ ਸਾਰਿਆਂ ਲੋਕਾਂ ਨੂੰ ਭਜਾ ਕੇ ਤੇ ਉਹ ਜਿਹੜਾ ਵਾ ਮੇਰਾ ਬੂਥ ਲੁੱਟ ਲਿਆ ਜਾਂਦਾ। ਉਹਦੇ ਤੋਂ ਬਾਅਦ ਮੈਂ ਸਹੁੰ ਖਾਧੀ ਤੇ ਜਿਸ ਬੰਦੇ ਨੇ ਵੀ ਇਹ ਮੇਰੇ ਨਾਲ ਕਾਰਾ ਕੀਤਾ, ਮੈਂ ਇਹਨੂੰ ਸੈਕਟਰੀਏਟ ਦੇ ਪੌੜੀਆਂ ਤੇ ਨਹੀਂ ਚੜ੍ਹਨ ਦੇਵਾਂਗਾ। ਉਦੋਂ ਤੋਂ ਲੈ ਕੇ, ਇਹ ਅੱਠ ਦੀ ਗੱਲ ਆ, ਅੱਠ ਤੋਂ ਲੈ ਕੇ ਅੱਜ ਤੱਕ ਅਕਾਲੀ ਲੀਡਰ, ਅਕਾਲੀ ਐਮ ਐਲ ਏ ਨਿਰਮਲ ਸਿੰਘ ਕਾਹਲੋਂ ਦਾ ਪਰਿਵਾਰ ਅੱਜ ਤੱਕ ਸੈਕਟਰੀਏਟ ਦੀ ਪੌੜੀ ਨਹੀਂ ਚੜ੍ਹਿਆ। ਮੈਂ ਵੀ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਜਿਹੜੇ ਲੁਟੇਰੇ ਨੇ ਇਹਨਾਂ ਨੂੰ ਜੇ ਸੱਟ ਮਾਰਨੀ ਆ ਤੇ ਵੋਟ ਦੀ ਸੱਟ ਮਾਰੋ। ਇਹਨਾਂ ਨੂੰ ਜੇਕਰ ਧੱਕ ਦੇ ਨਾਲ ਧੱਕੇ ਕਰਦੇ ਤੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਸਰਕਾਰ ਬਣਾਓ ਆਪਣੀ ਔਰ ਇਹਨਾਂ ਨੂੰ ਇਹੋ ਜਿਹਾ ਮਜ਼ਾ ਦਿਖਾਓ ਕਿ ਜਿੱਦਾਂ ਮੈਂ ਸਿਖਾਇਆ। ਮੈਂ ਢਾਈ ਸਾਲ ਮਿਹਨਤ ਕੀਤੀ ਆ ਔਰ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ। ਇੱਕ ਗੱਲ ਦੱਸਦਾ ਕਿ ਜਿੰਨੇ ਵੀ ਮਰਜ਼ੀ ਐਮ ਐਲ ਏ ਹੋਣ, ਜਿੱਦਾਂ ਵੀ ਮਰਜ਼ੀ ਵੱਧ ਤੋਂ ਵੱਧ ਵਜ਼ੀਰ ਹੋਵੇ, ਉਹ ਤੁਹਾਡੇ ਕੋਲੋਂ ਐਦਾਂ ਚੱਲੇਗਾ ਜਿਹੜਾ ਕਾਂਗ ਲੇਲੋਂ ਜਾਂਦੀ ਹੈ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਕਿਸੇ ਨੂੰ ਕੋਈ ਇਨਸਾਫ ਨਹੀਂ ਦਿੰਦੀਆਂ, ਝੂਠੇ ਵਾਅਦੇ ਕਰਦੀਆਂ ਨੇ, ਔਰ ਜਿਹੜੇ ਵੱਧ ਤੋਂ ਵੱਧ ਝੂਠ ਮਾਰਦਾ ਉਹ ਉੱਥੇ ਸੈਕਟਰੀਏਟ ਦੀ ਪੌੜੀ ਚੜ੍ਹਦਾ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਕਿ ਜਿਹੜੇ ਵੀ ਵਾਅਦੇ ਕਰਦੇ ਆ ਝੂਠੇ, ਵੱਧ ਤੋਂ ਵੱਧ ਤੁਹਾਨੂੰ ਝੂਠੇ ਵਾਅਦੇ ਕਰਕੇ ਸੈਕਟਰੀਏਟ ਦੀ ਪੌੜੀ ਚੜ੍ਹਦੇ ਨੇ। ਜਿਹੜਾ ਵੀ ਝੂਠਾ ਵਾਅਦਾ ਕਰਦਾ ਉਹਨੂੰ ਵੋਟ ਨਾ ਪਾਓ। ਵੋਟ ਜਿਹੜੀ ਪਾਉਣੀ ਆ ਤੇ ਆਪਣੇ ਲੋਕਾਂ ਨੂੰ, ਆਪਣੀ ਪਾਰਟੀ ਨੂੰ ਵੋਟ ਪਾਓ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।